ਇਹ ਤਾਂ ਤੁਸੀਂ ਲਗਾ ਨਹੀਂ ਸਕਦੇ, ਕਿਤੇ ਵੀ ਨਹੀਂ ਲੱਗੇ।
ਪ੍ਰਧਾਨ ਜੀ, ਡੀਸੀ ਮੈਡਮ ਕੋਲੋਂ ਟਾਈਮ ਲੈ ਲਓ।
ਨਹੀਂ ਲੱਗਦੇ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਲਗਾ ਨਹੀਂ ਸਕਦੇ।
ਬਿਲਕੁਲ।
ਲਿਖ ਕੇ ਦਿਓ ਮੈਨੂੰ, ਫਿਰ ਮੈਂ I'll decide on it.
ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ ਦੇਣਾ। ਤੁਸੀਂ ਵੀ ਲਿਖ ਕੇ ਦਿਓ, ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ
ਲਿਖ ਕੇ ਕਰੋ, ਮੈਂ ਕੈਮਰੇ ਲਾ ਸਕਦਾ।
ਤੁਸੀਂ ਇਹ ਵੀ ਲਿਖ ਕੇ ਦਿਓ, ਤੁਸੀਂ ਵਕੀਲਾਂ ਨੂੰ ਅੰਦਰ ਨਹੀਂ ਆਉਣ ਦੇਣਾ। ਤੁਸੀਂ ਇਹ ਲਿਖੋ ਵਕੀਲਾਂ ਨੂੰ ਤੁਸੀਂ ਬਾਹਰ ਬੈਠਣ ਨਹੀਂ।
ਸਰ, ਤੁਸੀਂ ਇਹ ਵੀ ਲਿਖ ਦਿਓ ਕਿ ਆਥੋਰਾਈਜ਼ਡ ਏਜੰਟ ਬੈਠ ਸਕਦੇ ਆ।
ਸਪੇਸ।
ਉਦਣ ਅਸੀਂ ਤੇ ਗਏ ਯਾਰ, 2 ਘੰਟੇ 3 ਘੰਟੇ ਬਿਠਾ ਦੇ, ਬਾਹਰ ਖੜੇ ਕਰ ਛੱਡਿਆ।
ਅੱਜ ਮੈਂ ਪੁਲਿਸ, today I will go to DSP.
ਨਾ, ਨਾ, ਪੁਲਿਸ ਸੱਦੋ।
ਪੁਲਿਸ ਐਕਸ਼ਨ ਇਹ
ਲੈਣਾ ਲਓ, ਹੁਣੇ ਲਓ, ਹੁਣੇ ਹੀ, ਉਹ ਹੁਣੇ ਹੀ। ਮੁਰਦਾਬਾਦ, ਮੁਰਦਾਬਾਦ। ਕਮਿਸ਼ਨਰ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਬੁਲਾ ਪੁਲਿਸ ਜਿਹੜੀ ਬੁਲਾਣੀ ਹੈ ਤੂੰ।
ਉਹ ਦੇਖ ਲੈਂਦੇ ਆ ਕਿਹੜੀ ਪੁਲਿਸ ਆਉਂਦੀ ਆ ਤੁਹਾਡੀ। ਵਕੀਲਾਂ ਨੂੰ ਧਮਕੀ।
ਇਹ ਤਾਂ ਤੁਸੀਂ ਲਗਾ ਨਹੀਂ ਸਕਦੇ, ਕਿਤੇ ਵੀ ਨਹੀਂ ਲੱਗੇ।
ਪ੍ਰਧਾਨ ਜੀ, ਡੀਸੀ ਮੈਡਮ ਕੋਲੋਂ ਟਾਈਮ ਲੈ ਲਓ।
ਨਹੀਂ ਲੱਗਦੇ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਲਗਾ ਨਹੀਂ ਸਕਦੇ।
ਬਿਲਕੁਲ।
ਲਿਖ ਕੇ ਦਿਓ ਮੈਨੂੰ, ਫਿਰ ਮੈਂ I'll decide on it.
ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ ਦੇਣਾ। ਤੁਸੀਂ ਵੀ ਲਿਖ ਕੇ ਦਿਓ, ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ
ਲਿਖ ਕੇ ਕਰੋ, ਮੈਂ ਕੈਮਰੇ ਲਾ ਸਕਦਾ।
ਤੁਸੀਂ ਇਹ ਵੀ ਲਿਖ ਕੇ ਦਿਓ, ਤੁਸੀਂ ਵਕੀਲਾਂ ਨੂੰ ਅੰਦਰ ਨਹੀਂ ਆਉਣ ਦੇਣਾ। ਤੁਸੀਂ ਇਹ ਲਿਖੋ ਵਕੀਲਾਂ ਨੂੰ ਤੁਸੀਂ ਬਾਹਰ ਬੈਠਣ ਨਹੀਂ।
ਸਰ, ਤੁਸੀਂ ਇਹ ਵੀ ਲਿਖ ਦਿਓ ਕਿ ਆਥੋਰਾਈਜ਼ਡ ਏਜੰਟ ਬੈਠ ਸਕਦੇ ਆ।
ਸਪੇਸ।
ਉਦਣ ਅਸੀਂ ਤੇ ਗਏ ਯਾਰ, 2 ਘੰਟੇ 3 ਘੰਟੇ ਬਿਠਾ ਦੇ, ਬਾਹਰ ਖੜੇ ਕਰ ਛੱਡਿਆ।
ਅੱਜ ਮੈਂ ਪੁਲਿਸ, today I will go to DSP.
ਨਾ, ਨਾ, ਪੁਲਿਸ ਸੱਦੋ।
ਪੁਲਿਸ ਐਕਸ਼ਨ ਇਹ
ਲੈਣਾ ਲਓ, ਹੁਣੇ ਲਓ, ਹੁਣੇ ਹੀ, ਉਹ ਹੁਣੇ ਹੀ। ਮੁਰਦਾਬਾਦ, ਮੁਰਦਾਬਾਦ।
ਪੁਲਿਸ ਬੁਲਾ ਲਾ ਜਿਹੜੀ ਬੁਲਾਣੀ ਹੈ।
ਕਮਿਸ਼ਨਰ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਬੁਲਾ ਪੁਲਿਸ ਜਿਹੜੀ ਬੁਲਾਣੀ ਹੈ ਤੂੰ। ਬੁਲਾ ਪੁਲਿਸ ਜਿਹੜੀ ਬੁਲਾਣੀ ਹੈ ਤੂੰ।
ਉਹ ਦੇਖ ਲੈਂਦੇ ਆ ਕਿਹੜੀ ਪੁਲਿਸ ਆਉਂਦੀ ਆ ਤੁਹਾਡੀ। ਵਕੀਲਾਂ ਨੂੰ ਧਮਕੀ।
ਇਹ ਤਾਂ ਤੁਸੀਂ ਲਗਾ ਨਹੀਂ ਸਕਦੇ, ਕਿਤੇ ਵੀ ਨਹੀਂ ਲੱਗੇ।
ਪ੍ਰਧਾਨ ਜੀ, ਡੀਸੀ ਮੈਡਮ ਕੋਲੋਂ ਟਾਈਮ ਲੈ ਲਓ।
ਨਹੀਂ ਲੱਗਦੇ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਲਗਾ ਨਹੀਂ ਸਕਦੇ।
ਬਿਲਕੁਲ।
ਲਿਖ ਕੇ ਦਿਓ ਮੈਨੂੰ, ਫਿਰ ਮੈਂ I'll decide on it.
ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ ਦੇਣਾ। ਤੁਸੀਂ ਵੀ ਲਿਖ ਕੇ ਦਿਓ, ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ
ਲਿਖ ਕੇ ਕਰੋ, ਮੈਂ ਕੈਮਰੇ ਲਾ ਸਕਦਾ।
ਤੁਸੀਂ ਇਹ ਵੀ ਲਿਖ ਕੇ ਦਿਓ, ਤੁਸੀਂ ਵਕੀਲਾਂ ਨੂੰ ਅੰਦਰ ਨਹੀਂ ਆਉਣ ਦੇਣਾ। ਤੁਸੀਂ ਇਹ ਲਿਖੋ ਵਕੀਲਾਂ ਨੂੰ ਤੁਸੀਂ ਬਾਹਰ ਬੈਠਣ ਨਹੀਂ।
ਸਰ, ਤੁਸੀਂ ਇਹ ਵੀ ਲਿਖ ਦਿਓ ਕਿ ਆਥੋਰਾਈਜ਼ਡ ਏਜੰਟ ਬੈਠ ਸਕਦੇ ਆ।
ਸਪੇਸ।
ਉਦਣ ਅਸੀਂ ਤੇ ਗਏ ਯਾਰ, 2 ਘੰਟੇ 3 ਘੰਟੇ ਬਿਠਾ ਦੇ, ਬਾਹਰ ਖੜੇ ਕਰ ਛੱਡਿਆ।
ਅੱਜ ਮੈਂ ਪੁਲਿਸ, today I will go to DSP.
ਨਾ, ਨਾ, ਪੁਲਿਸ ਸੱਦੋ।
ਪੁਲਿਸ ਐਕਸ਼ਨ ਇਹ
ਲੈਣਾ ਲਓ, ਹੁਣੇ ਲਓ, ਹੁਣੇ ਹੀ, ਉਹ ਹੁਣੇ ਹੀ। ਮੁਰਦਾਬਾਦ, ਮੁਰਦਾਬਾਦ।
ਪੁਲਿਸ ਬੁਲਾ ਲਾ ਜਿਹੜੀ ਬੁਲਾਣੀ ਹੈ।
ਕਮਿਸ਼ਨਰ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਬੁਲਾ ਪੁਲਿਸ ਜਿਹੜੀ ਬੁਲਾਣੀ ਹੈ ਤੂੰ। ਬੁਲਾ ਪੁਲਿਸ ਜਿਹੜੀ ਬੁਲਾਣੀ ਹੈ ਤੂੰ।
ਉਹ ਦੇਖ ਲੈਂਦੇ ਆ ਕਿਹੜੀ ਪੁਲਿਸ ਆਉਂਦੀ ਆ ਤੁਹਾਡੀ।
ਵਕੀਲਾਂ ਨੂੰ ਧਮਕੀ।
ਇਹ ਤਾਂ ਤੁਸੀਂ ਲਗਾ ਨਹੀਂ ਸਕਦੇ, ਕਿਤੇ ਵੀ ਨਹੀਂ ਲੱਗੇ।
ਪ੍ਰਧਾਨ ਜੀ, ਡੀਸੀ ਮੈਡਮ ਕੋਲੋਂ ਟਾਈਮ ਲੈ ਲਓ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਲਗਾ ਨਹੀਂ ਸਕਦੇ।
ਬਿਲਕੁਲ।
ਲਿਖ ਕੇ ਦਿਓ ਮੈਨੂੰ, ਫਿਰ ਮੈਂ I decide on.
ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ ਵੜਨ ਦੇਣਾ। ਤੁਸੀਂ ਵੀ ਲਿਖ ਕੇ ਦਿਓ, ਤੁਸੀਂ ਵੀ ਲਿਖ ਕੇ ਦਿਓ ਵਕੀਲਾਂ ਨੂੰ ਅੰਦਰ ਨਹੀਂ
ਲਿਖ ਕੇ ਦਿਓ, ਮੈਂ ਕੈਮਰੇ ਲਾ ਸਕਦਾ।
ਤੁਸੀਂ ਇਹ ਵੀ ਲਿਖ ਕੇ ਦਿਓ, ਤੁਸੀਂ ਵਕੀਲਾਂ ਨੂੰ ਅੰਦਰ ਨਹੀਂ ਆਉਣ ਦੇਣਾ। ਤੁਸੀਂ ਇਹ ਲਿਖੋ ਵਕੀਲਾਂ ਨੂੰ ਤੁਸੀਂ ਬਾਹਰ ਬੈਠਣ ਨਹੀਂ।
ਸਰ, ਤੁਸੀਂ ਇਹ ਵੀ ਲਿਖ ਦਿਓ ਕਿ ਇਹ ਆਥੋਰਾਈਜ਼ਡ ਏਜੰਟ ਬੈਠ ਸਕਦੇ ਆ।
ਉਦਣ ਅਸੀਂ ਤੇ ਗਏ ਯਾਰ, 2 ਘੰਟੇ, 3 ਘੰਟੇ ਬਿਠਾ ਦੇ ਬਾਹਰ ਖੜੇ ਕਰ ਛੱਡਿਆ।
ਅੱਜ ਮੈਂ ਪੁਲਿਸ, today I will go to DSP.
ਨਾ, ਨਾ, ਪੁਲਿਸ ਸੱਦੋ।
ਅੱਜ ਪੁਲਿਸ ਐਕਸ਼ਨ ਇਹ
ਲੈਣਾ ਲਓ, ਹੁਣੇ ਲਓ, ਹੁਣੇ ਹੀ। ਓ ਹੁਣੇ ਹੀ। ਮੁਰਦਾਬਾਦ, ਮੁਰਦਾਬਾਦ।
ਪੁਲਿਸ ਬੁਲਾ ਲਾ ਜਿਹੜੀ ਬੁਲਾਣੀ ਹੈ।
ਕਮਿਸ਼ਨਰ ਦੀ ਨਹੀਂ ਚਲੇਗੀ, ਨਹੀਂ ਚਲੇਗੀ।
ਬੁਲਾ ਪੁਲਿਸ ਜਿਹੜੀ ਬੁਲਾਣੀ ਹੈ, ਬੁਲਾ ਪੁਲਿਸ ਜਿਹੜੀ ਬੁਲਾਣੀ ਹੈ ਤੂੰ।
ਉਹ ਦੇਖ ਲੈਂਦੇ ਆ ਕਿਹੜੀ ਪੁਲਿਸ ਆਉਂਦੀ ਆ ਤੁਹਾਡੀ। ਵਕੀਲਾਂ ਨੂੰ ਧਮਕੀ।